ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਆ ਆਟੇ ਦੀਆਂ ਗੁੜ ਵਾਲੀਆਂ ਮੱਠੀਆਂ ਬਣਾਉਣ, ਤੇ ਉਹਦੇ ਲਈ ਆਪਾਂ ਮਤਲਬ ਆ ਕੀਤਾ ਹੈ ਆਟਾ ਤਿਆਰ। ਆ ਲਿਆਏ ਆਪਾਂ ਆਟਾ ਤੇ ਆ ਲਿਆਏ ਆਪਾਂ ਦੇਸੀ ਘਿਓ, ਦੇਸੀ ਘਿਓ ਲਿਆਏ। ਤੇ ਥੋੜ੍ਹੀ ਜਿਹੀ ਲਈਏ ਆਪਾਂ ਸੌਂਫ, ਆਹ ਆਪਾਂ ਲਈਏ ਸੌਂਫ, ਇਹਨੂੰ ਹੱਥ ਨਾਲ ਹੀ ਕ੍ਰਸ਼ ਕਰਕੇ ਵਿੱਚ ਪਾ ਦਿਆਂਗੇ। ਤੇ ਥੋੜ੍ਹੇ ਜਿਹੇ ਲਏ ਨੇ ਆਪਾਂ ਚਿੱਟੇ ਤਿਲ, ਇੰਨੇ ਕੁ ਡੇਢ ਕੁ ਚਮਚਾ ਲਏ ਨੇ ਆਪਾਂ ਚਿੱਟੇ ਤਿਲ। ਤੇ ਥੋੜ੍ਹੀ ਜਿਹੀ, ਬਿਲਕੁਲ ਥੋੜ੍ਹੀ ਜਿਹੀ ਲਈਏ ਅਜਵਾਇਣ। ਅਜਵਾਇਣ ਦਾ ਇਹ ਹੁੰਦਾ ਕਿ ਕਈ ਵਾਰੀ ਨਾ ਬੱਚੇ ਸਵਾਦ ਸਵਾਦ 'ਚ ਵੱਧ ਘੱਟ ਖਾ ਲੈਂਦੇ ਨੇ, ਫਿਰ ਅਜਵਾਇਣ ਦਾ ਨਾ ਮਤਲਬ ਕਿ ਪੇਟ ਠੀਕ ਰਹਿੰਦਾ ਬੱਚਿਆਂ ਦਾ, ਪੇਟ ਨਹੀਂ ਦੁਖਦਾ, ਇਸ ਲਈ ਅਜਵਾਇਣ ਦਾ ਪਾਉਣਾ ਬਹੁਤ ਜ਼ਰੂਰੀ ਆ। ਤੇ ਇਹ ਆਪਾਂ ਬਸ ਇੰਨਾ ਕੁ ਸਮਾਨ ਲਿਆ ਤੇ ਚੁਟਕੀ ਭਰ ਪਾਵਾਂਗੇ ਨਮਕ, ਬਿਲਕੁਲ ਛੋਟੀ ਚੁਟਕੀ ਭਰ ਉਹ ਨਮਕ ਪਾਵਾਂਗੇ। ਤੇ ਇਹ ਹੁਣ ਆਪਾਂ ਕਰਦੇ ਹਾਂ ਇਹਦਾ ਡੋ ਬਣਾਉਂਦੇ ਹਾਂ, ਤੇ ਡੋ ਬਣਾ ਕੇ ਤੇ ਫਿਰ ਆਪਾਂ ਕਰਾਂਗੇ ਮੱਠੀਆਂ ਦੀ ਤਿਆਰੀ। ਤੇ ਉਸ ਤੋਂ ਅੱਗੇ ਆਪਾਂ ਮੱਠੀਆਂ ਦੀ ਤਿਆਰੀ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੋਂ। ਲਓ ਜੀ, ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਸੌਂਫ ਨੂੰ ਪਾ ਦਿਆਂਗੇ ਥੋੜ੍ਹਾ ਜਿਹਾ ਮਸਲ ਕੇ, ਤੇ ਘਿਓ ਆਪਾਂ ਵਿੱਚ ਆਹ ਪਾਤਾ ਕੌਲੀ ਦੇ, ਤੇ ਆਹ ਪਾ ਦਿਆਂਗੇ ਆਪਾਂ ਅਜਵਾਇਣ। ਇਹਨੂੰ ਵੀ ਹੱਥਾਂ ਨਾਲ ਥੋੜ੍ਹਾ ਜਿਹਾ ਕਰ ਲਾਂਗੇ ਇਸ ਤਰ੍ਹਾਂ ਮਸਲ ਕੇ। ਮੇਰੇ ਹੱਥਾਂ ਨੂੰ ਲੱਗ ਗਿਆ ਘਿਓ, ਤੇ ਕੋਈ ਨਹੀਂ, ਜਦੋਂ ਆਪਾਂ ਡੋ ਬਣਾਇਆ ਨਾ ਤੇ ਉਹ ਸਾਰਾ। ਤੇ ਆਹ ਪਾਤੇ ਆਪਾਂ ਚਿੱਟੇ ਤਿਲ, ਇਹਦੇ 'ਚ ਥੋੜ੍ਹੇ ਜਿਹੇ ਆਪਾਂ ਰੱਖਾਂਗੇ ਤੇ ਬਾਕੀ ਆਪਾਂ ਸਾਰੇ ਤਿਲ ਪਾ ਦਿਆਂਗੇ। ਤੇ ਆਹ ਹੈਗਾ ਆਪਣੀ ਘਿਓ ਵਾਲੀ ਕੌਲੀ, ਤੇ ਇਹਦੇ ਵਿੱਚ ਆਪਾਂ ਆਟਾ ਫੇਰ ਲੈਂਦੇ ਹਾਂ, ਇਹਨੂੰ ਬਿਲਕੁਲ ਸਾਫ਼ ਕਰ ਲੈਂਦੇ ਹਾਂ। ਹੁਣ ਜਿਹੜਾ ਆਪਣਾ ਘਿਓ ਹੈ ਇਹਨਾਂ ਵਿੱਚ, ਉਹਨੂੰ ਆਪਾਂ ਮਸਲ ਲੈਂਦੇ ਹਾਂ। ਇਸ ਤਰ੍ਹਾਂ ਹੱਥਾਂ ਦੇ ਨਾਲ ਜਦੋਂ ਆਪਾਂ ਇਹਨੂੰ ਮਸਲ ਲਾਂਗੇ ਨਾ, ਮਲ ਲਾਂਗੇ, ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਜੂਗਾ। ਇਹਨੂੰ ਮਲਣਾ ਬਹੁਤ ਜ਼ਰੂਰੀ ਹੈ। ਘਿਓ ਪਾਤਾ ਆਪਾਂ ਤੇ ਉਹਦੇ ਨਾਲ ਆਪਣੀਆਂ ਮੱਠੀਆਂ ਬਹੁਤ ਹੀ ਖਸਤੀਆਂ ਕਰਾਰਾ ਬਣਨਗੀਆਂ। ਘਿਓ ਦੀ ਆਪਣੀ ਆਪਣੀ ਮਰਜ਼ੀ ਹੁੰਦੀ ਆ, ਚਾਹੇ ਆਪਾਂ ਘਿਓ ਨੂੰ ਮਤਲਬ ਹੋਰ ਵੀ ਪਾ ਲਈਏ, ਪਰ ਫਿਰ ਜਿਹੜਾ ਜ਼ਿਆਦਾ ਵੀ ਘਿਓ ਹੁੰਦਾ ਹੈ ਨਾ, ਉਹ ਮੁਲਾਇਮ ਜਿਹੀਆਂ ਹੋ ਜਾਂਦੀਆਂ, ਖਸਤਾ ਨਹੀਂ ਬਣਦੀਆਂ ਜੇ ਬਹੁਤਾ ਹੀ ਜ਼ਿਆਦਾ ਮਤਲਬ ਪਾ ਦਈਏ ਤਾਂ। ਇਹ ਠੀਕ ਠੀਕ ਹੀ ਜਿਵੇਂ ਮਤਲਬ ਅੱਧੀ ਕੁ ਕੌਲੀ ਪਾ ਦਈਏ ਤੇ ਬਹੁਤ ਹੁੰਦਾ ਹੈ। ਤੇ ਹੁਣ ਆਪਾਂ ਲਓ ਜੀ ਪਾਣੀ ਪਾ ਕੇ ਤੇ ਹੌਲੀ ਹੌਲੀ ਕਰਕੇ ਇਹਦਾ ਬਣਾਵਾਂਗੇ। ਤੇ ਇਹ ਆਟੇ ਨੂੰ ਆਪਾਂ ਬਹੁਤ ਸਖਤ ਗੁੰਨਣਾ ਹੈ, ਇਹ ਸੀ ਆਪਣੇ ਕੋਲ ਗੁੜ ਦਾ ਪਾਣੀ, ਇਹਨੂੰ ਆਪਾਂ ਪੁਣ ਕੇ ਵਧੀਆ ਕਰਕੇ ਰੱਖ ਲਿਆ। ਆਟੇ ਨੂੰ ਆਪਾਂ ਬਹੁਤ ਹੀ ਸਖਤ ਗੁੰਨਣਾ, ਜਿਹਦੇ ਨਾਲ ਆਪਣੀਆਂ ਮੱਠੀਆਂ ਵਧੀਆ ਬਣਨ। ਆਟਾ ਆਪਣਾ ਜਿੰਨਾ ਵੀ ਸਖਤ ਹੋਊਗਾ, ਉਨੀਆਂ ਹੀ ਮੱਠੀਆਂ ਵਧੀਆ ਬਣਨਗੀਆਂ। ਇਸ ਕਰਕੇ ਇਹ ਬੜੇ ਸਬਰ ਦਾ ਕੰਮ ਆ ਤੇ ਇਹਨੂੰ ਆਪਾਂ ਹੌਲੀ ਹੌਲੀ ਕਰਕੇ ਰਸਾਵਾਂਗੇ। ਆਪਣਾ ਮੱਠੀਆਂ ਦਾ ਡੋ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਸਖਤ ਤੇ ਨਾ ਹੀ ਢਿੱਲਾ, ਮਤਲਬ ਜਿਹਦੀਆਂ ਆਪਾਂ ਮੱਠੀਆਂ ਜਿਹੜੀਆਂ ਆਰਾਮ ਜਿਹੇ ਦੇ ਨਾਲ ਵੇਲ ਸਕੀਏ, ਇਸ ਤਰ੍ਹਾਂ ਦੀਆਂ ਹੋਣ। ਇਸ ਤਰ੍ਹਾਂ ਆਰਾਮ ਨਾਲ ਪੇੜਾ ਹੋ ਜੇ, ਇਸ ਤਰ੍ਹਾਂ ਦਾ ਆਰਾਮ ਦੇ ਨਾਲ ਪੇੜਾ ਆਪਾਂ। ਇਹ ਤਾਂ ਮੈਂ ਤੁਹਾਨੂੰ ਕਰਕੇ ਦਿਖਾਇਆ, ਵੈਸੇ ਥੋੜਾ ਜਿਹਾ ਪੇੜਾ ਇਸ ਤੋਂ ਛੋਟਾ ਬਣਾਵਾਂਗੇ, ਐਡਾ ਕੀ ਪੇੜਾ ਬਹੁਤ ਹੁੰਦਾ ਹੈ। ਆਹ ਦੇਖੋ, ਬਹੁਤ ਹੀ ਸੋਹਣਾ ਡੋ ਤਿਆਰ ਹੋਇਆ। ਇਸ ਤਰ੍ਹਾਂ ਦਾ ਆਪਣਾ ਡੋ ਹੋਣਾ ਚਾਹੀਦਾ। ਇਹ ਬੜੇ ਸਬਰ ਦਾ ਕੰਮ ਆ, ਫੇਰ ਮੱਠੀਆਂ ਬਣਦੀਆਂ ਬਹੁਤ ਸਵਾਦ। ਲਓ ਜੀ, ਆ ਸਾਰੇ ਆਪਾਂ ਇਸ ਤਰ੍ਹਾਂ ਬਣਾ ਲਏ ਪੇੜੇ, ਤੇ ਇਹ ਨਾ ਜ਼ਿਆਦਾ ਵੱਡੇ ਤੇ ਨਾ ਜ਼ਿਆਦਾ ਛੋਟੇ, ਇਸ ਤਰ੍ਹਾਂ ਦੇ ਆਪਾਂ ਬਣਾਵਾਂਗੇ। ਇਹ ਸਾਰੇ ਆਪਾਂ ਬਣਾ ਕੇ ਰੱਖ ਲਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਵੇਲ ਲਾਂਗੇ। ਤੇ ਉਧਰ ਆਪਾਂ ਕੜਾਈ ਵਿੱਚ ਤੇਲ ਪਾ ਕੇ ਤੇ ਇਹਨੂੰ ਸਾਰੇ ਨੂੰ ਵੇਲ ਕੇ ਸਾਰੀਆਂ ਰੋਟੀਆਂ, ਇਹ ਪੇੜਿਆਂ ਨੂੰ ਆਪਾਂ ਹੁਣ ਵੇਲ ਲਾਂਗੇ ਇਸ ਤਰੀਕੇ ਦੇ ਨਾਲ। ਇਹ ਨਾ ਜ਼ਿਆਦਾ ਵੱਡੇ ਨੇ, ਨਾ ਹੀ ਛੋਟੇ ਨੇ। ਇਹਨਾਂ ਦੇ ਆ ਜਿਹੜੇ ਕੰਢੇ ਨੇ ਨਾ, ਇਹ ਬਹੁਤ ਖਸਤਾ ਬਣਨਗੇ। ਇਸ ਤਰ੍ਹਾਂ ਇਹਨਾਂ ਨੂੰ ਵੇਲ ਵੇਲ ਕੇ ਸਾਰੀਆਂ ਨੂੰ ਆਪਾਂ ਇੱਥੇ ਰੱਖੀ ਜਾਣਾ। ਇਸ ਤਰੀਕੇ ਦੇ ਨਾਲ ਆਪਾਂ ਇਹ ਸਾਰੀਆਂ ਵੇਲ ਲਵਾਂਗੇ।
ਲਓ ਜੀ, ਤੇਲ ਆਪਣਾ ਹੋ ਗਿਆ ਹੈ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਇੱਕ ਵਾਰੀ ਕਰਾਂਗੇ ਥੋੜਾ ਜਿਹਾ ਤੇਜ਼। ਤੇ ਸਾਰੀਆਂ ਆਪਾਂ ਵੇਲ ਕੇ ਰੱਖ ਲਈਆਂ ਨੇ ਇਸ ਤਰ੍ਹਾਂ, ਸਾਰੀਆਂ ਮੱਠੀਆਂ ਨਾ ਆਪਾਂ ਵੇਲ ਕੇ ਰੱਖ ਲਈਆਂ ਨੇ, ਕਿਉਂਕਿ ਫਿਰ ਔਖਾ ਹੋ ਜਾਂਦਾ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਉਂਦੇ ਜਾਵਾਂਗੇ। ਤੇ ਆਪਣੀਆਂ ਮੱਠੀਆਂ ਬਣਨਗੀਆਂ ਬਹੁਤ ਹੀ ਸੋਹਣੀਆਂ। ਇੱਕ ਵਾਰੀ ਵੈਸੇ ਆ ਪਹਿਲੀ ਮੱਠੀ ਸੀਗੀ, ਆਪਾਂ ਇੱਕ ਪਾਈ ਆ, ਹੁਣ ਆਪਾਂ ਤਿੰਨ ਤਿੰਨ ਚਾਰ ਚਾਰ ਮੱਠੀਆਂ ਆਪਣੀਆਂ ਪੈ ਜਾਣੀਆਂ। ਇਸ ਹਿਸਾਬ ਨਾਲ ਤੇਲ ਪਾਇਆ ਹੋਇਆ ਹੈ, ਕਿਉਂਕਿ ਮੈਂ ਦੇਖਿਆ ਸੀ, ਦੇਖਣਾ ਸੀਗਾ ਵੀ ਤੇਲ ਗਰਮ ਆ, ਠੰਡਾ ਜਾਂ ਕਿਸ ਤਰ੍ਹਾਂ, ਵੀ ਤੇਲ ਆਪਾਂ ਨੂੰ ਜਿੱਦਾਂ ਦਾ ਚਾਹੀਦਾ ਉਦਾਂ ਦਾ ਬਣ ਗਿਆ। ਤੇ ਆਪਣੀਆਂ ਮੱਠੀਆਂ ਬਣਨਗੀਆਂ ਬਹੁਤ ਹੀ ਸੋਹਣੀਆਂ, ਕਿਉਂਕਿ ਜੇ ਆਪਣਾ ਡੋ ਤਿਆਰ ਹੋ ਜੇ ਨਾ ਵਧੀਆ ਤਰੀਕੇ ਦੇ ਨਾਲ, ਤੇ ਫਿਰ ਬਣਦੀਆਂ ਮੱਠੀਆਂ ਬਹੁਤ ਸੋਹਣੀਆਂ, ਖਸਤਾ ਮੱਠੀਆਂ ਬਣਦੀਆਂ ਨੇ। ਤੇ ਜੇ ਆਪਣੇ ਡੋ ਵਿੱਚ ਥੋੜਾ ਜਿਹਾ ਫਰਕ ਪੈ ਜਾਏ ਨਾ, ਤੇ ਫਿਰ ਇਹ ਜਦੋਂ ਠੰਡੀਆਂ ਹੋ ਜਾਣਗੀਆਂ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਣਗੀਆਂ। ਜੀ ਆ ਦੇਖੋ ਆਪਣੀ ਮੱਠੀ ਕਿੰਨੀ ਸੋਹਣੀ ਬਣੀ ਆ। ਤੇ ਹੁਣ ਆਪਾਂ ਇਹਨੂੰ ਇੱਧਰ ਰੱਖ ਦਾਂਗੇ, ਤੇਲ ਨਿਚੜ ਜਾਏਗਾ। ਤੇ ਹੁਣ ਆਪਾਂ ਦੋ ਦੋ ਤਿੰਨ ਤਿੰਨ ਇਕੱਠੀਆਂ ਪਾ ਦੇਣੀਆਂ। ਇਹ ਆਪਣੀਆਂ ਮੱਠੀਆਂ ਬਣ ਕੇ ਹੋ ਗਈਆਂ ਤਿਆਰ ਤੇ ਦੇਖੋ ਕਿੰਨੀਆਂ ਖਸਤਾ ਤੇ ਕਿੰਨੀਆਂ ਕੂਲੀਆਂ ਬਣੀਆਂ ਨੇ, ਤੇ ਬਹੁਤ ਹੀ ਕੂਲੀਆਂ ਬਣੀਆਂ ਆਪਣੀਆਂ ਮੱਠੀਆਂ। ਮੈਂ ਨਾ ਇਹਨਾਂ ਨੂੰ ਥੋੜਾ ਜਿਹਾ ਪਤਲਾ ਮਤਲਬ ਵੇਲਦੀ ਆ, ਤਾਂ ਜੋ ਇਹ ਅੰਦਰ ਤੱਕ ਇਹਦਾ ਆਟਾ ਜਿਹੜਾ ਉਹ ਰੜ ਜਾਵੇ। ਤੇ ਇੱਧਰ ਆਪਣੀਆਂ ਆ ਰਹਿੰਦੀਆਂ ਨੇ, ਆਪਣੇ ਬੱਚੇ ਪੈ ਰਹੇ ਬਹੁਤ ਕਾਹਲੇ, ਤੇ ਆਪਾਂ ਉਹਨਾਂ ਨੂੰ ਫੜਾ ਕੇ ਆਉਂਦੇ ਆ, ਅੱਗੇ ਵੀ ਲੈ ਗਏ ਆ, ਤੇ ਮੈਂ ਕਿਹਾ ਵੀ ਚਲੋ ਦਿਖਾ ਦਈਏ ਆਪਾਂ, ਹਨਾ। ਤੇ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਮਤਲਬ ਆਟੇ ਦੇ ਗੁੜ ਵਾਲੀਆਂ ਮੱਠੀਆਂ ਕਿਵੇਂ ਦੀਆਂ ਲੱਗੀਆਂ, ਤੇ ਬਹੁਤ ਹੀ ਖਸਤਾ ਬਣੀਆਂ ਨੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਪਲੀਜ਼ ਤੁਸੀਂ ਮਤਲਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਨਾਲ ਦੀ ਨਾਲ ਇਹ ਵੀ ਜ਼ਰੂਰ ਦੱਸਿਆ ਕਰੋ ਜੇਕਰ ਤੁਹਾਨੂੰ ਲੱਗਦਾ ਹੁੰਦਾ ਵੀ ਕੋਈ ਕਮੀ ਆ, ਤੇ ਜ਼ਰੂਰ ਦੱਸਿਆ ਕਰੋ। ਕੋਈ ਗੱਲ ਨਹੀਂ, ਆਪਾਂ ਨੂੰ ਇੱਕ ਦੂਸਰੇ ਦੀ ਕਮੀ ਥੋੜੀ ਬਹੁਤੀ ਦੱਸਣੀ ਚਾਹੀਦੀ ਹੈ। ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਮੱਠੀਆਂ ਕਿਵੇਂ ਦੀਆਂ ਲੱਗੀਆਂ। ਤੇ ਆਜੋ ਜੀ ਖਾਈਏ ਸਾਰੇ ਜਣੇ, YouTube family.